ਤਨ ਨੂੰ ਖੁਰਾਕ ਚਾਹੀਦੀ ਹੈ, ਤਨ ਨੂੰ ਖੁਰਾਕ ਚਾਹੀਦੀ ਹੈ। ਤਨ ਨੂੰ ਖੁਰਾਕ ਮਿਲ ਗਈ, ਖਾਂਦਾ ਪਿਆ, ਖੁਰਾਕ ਮਿਲ ਗਈ। ਤਨ ਦੇ ਵਿੱਚੋਂ ਆਵਾਜ਼ ਆਈ ਹੈ, ਢਿੱਡ ਭਰ ਗਿਆ, ਢਿੱਡ ਭਰ ਗਿਆ। ਪਰ ਧਿਆਨ ਦਿਓ, ਲੋਭ ਕੀ ਹੈ? ਲੋਭ ਨਹੀਂ ਰੁਕਦਾ, ਲੋਭ ਚ ਪੂਰਤੀ ਹੀ ਨਹੀਂ ਹੈਗੀ। ਹੁਣ ਮਨ ਦੇ ਵਿੱਚ ਲੋਭ ਆ ਤੇ ਧਿਆਨ ਦਿਓ, ਤਨ ਕਹਿੰਦਾ ਹੋਰ ਲੋੜ ਨਹੀਂ ਹੈ, ਪਰ ਮਨ ਕਹਿੰਦਾ ਹੋਰ ਚਾਹੀਦਾ, ਮਨ ਕਹਿੰਦਾ ਹੋਰ ਚਾਹੀਦਾ। ਤਨ ਕੀ ਕਹਿੰਦਾ? ਕਦੀ ਦੇਖਿਓ ਤੁਸੀਂ, ਕੋਈ ਚੀਜ਼ ਇਹੋ ਜਿਹੀ ਸਵਾਦ ਲੱਗ ਜਾਵੇ, ਸੁਭਾਵਿਕ ਜਿਹੀ ਗੱਲ ਹੈ, ਤੇ ਆਪਾਂ ਖਾ ਕੇ ਕਹਿੰਦੇ ਹਾਂ, ਨਹੀਂ ਯਾਰ ਹੁਣ ਬਸ। ਤੇ ਮਨ ਪਤਾ ਕੀ ਕਹਿੰਦਾ? ਕਹਿੰਦਾ ਬਸ ਕਾਹਦੀ ਹੈ, ਥੋੜ੍ਹੀ ਬਹੁਤੀ ਲਿਫਾਫੇ 'ਚ ਪਾ ਕੇ ਨਾਲ ਲੈ ਚੱਲਦੇ ਹਾਂ। ਉਹ ਮਨ ਦੀ ਆਵਾਜ਼ ਆ, ਮਨ ਲੋਭੀ ਹੈ। ਤਨ ਦੀ ਪੂਰਤੀ ਹੋ ਗਈ ਹੈ, ਮਨ ਦੀ ਨਹੀਂ ਹੋਈ। ਹੁਣ ਮਨ ਜਿਹੜਾ ਹੈ ਉਹ ਤਨ ਦੇ ਲੈਵਲ ਤੇ ਜ਼ਿੰਦਗੀ ਜੀਣ ਡਿਆ। ਤਨ ਦੇ ਲੈਵਲ ਤੇ ਜ਼ਿੰਦਗੀ ਜੀਂਦਿਆਂ ਜੀਂਦਿਆਂ, ਧਿਆਨ ਦਿਓ, ਸਰੀਰ ਦੀ ਪੂਰਤੀ ਹੋ ਗਈ, ਪਰ ਮਨ ਵਿੱਚ ਲਾਲਚ ਸੀ, ਮਨ ਦੀ ਪੂਰਤੀ ਨਹੀਂ ਹੋ ਰਹੀ, ਮਨ ਹੋਰ ਮੰਗਣ ਡਿਆ। ਤੇ ਆ ਪੰਕਤੀ ਪੜ੍ਹ ਕੇ ਨਾ ਮਨ ਸਰੀਰ ਦੇ ਅਧੀਨ, ਤਨ ਦੇ ਅਧੀਨ ਹੋ ਕੇ ਕਹਿਣ ਲੱਗਾ ਸੀ ਤੇਰੇ ਦਰ ਦੇ ਭਿਖਾਰੀ ਹਾਂ। ਤੇ ਮੰਗਿਆ ਕੀ ਪਰਮਾਤਮਾ ਕੋਲੋਂ? ਤਨ ਵਾਸਤੇ ਮੰਗ ਬੈਠਾ, ਆਪਣੇ ਲਈ ਮੰਗਿਆ ਹੀ ਨਹੀਂ।